6 ਸਤੰਬਰ ਨੂੰ ਕੰਗੜਾ ਰਣੌਤ ਦੀ ਮੂਵੀ ਅਮਰਜੈਂਸੀ ਦਾ ਪਹਿਲਾਂ ਹੀ ਵਿਰੋਧ ਹੋਣਾ ਸ਼ੁਰੂ ਅੱਜ ਸਿੱਖ ਜਥੇਬੰਦੀਆਂ ਵੱਲੋਂ ਫੂਕਿਆ ਗਿਆ ਮਿੱਤਲ ਮਾਲ ਦੇ ਬਾਹਰ ਪੂਤਲਾ ਮੰਗਲਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਮਿੱਤਲ ਮਾਲ ਦੇ ਬਾਹਰ ਸਿੱਖ ਜਥੇਬੰਦੀਆਂ ਦੀ ਆਗੂਆਂ ਨੇ ਬੋਲਦਿਆਂ ਕਿਹਾ ਕਿ ਇਸ ਦੇ ਵਿੱਚ ਸਿੱਖਾਂ ਦੇ ਜੋ ਅਕਸ ਦਿਖਾਇਆ ਜਾ ਰਿਹਾ ਉਹ ਬਿਲਕੁਲ ਗਲਤ ਦਿਖਾਇਆ ਜਾ ਰਿਹਾ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਕਿ ਦੇਸ਼ ਭਰ ਦੇ ਵਿੱਚ ਇਸ ਨੂੰ ਸਾਡੇ ਵੱਲੋਂ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਕੰਗੜਾ ਰਣੌਤ ਦਾ ਪੂਤਲਾ ਵੀ ਬਠਿੰਡਾ ਦੇ ਕੰਗਨਾਰ ਨਾਗ ਮੁਰਦਾਬਾਦ ਕੰਗਨਾਰ ਨਾਗ ਮੁਰਦਾਬਾਦ ਗਰੀਬ ਜੀ ਮਗਰਲੇ ਪਾਸੇ ਗਰੀਬ ਜੀ ਮਗਰਲੇ ਪਾਸੇ ਜੋ ਮੁਰਦਾਬਾਦ ਕੰਗਨਾਰ ਨਾਗ ਮੁਰਦਾਬਾਦ ਕੰਗਨਾਰ ਨਾਗ ਮੁਰਦਾਬਾਦ ਐਮਰਜੈਂਸੀ ਮੂਵੀ ਰੱਦ ਕਰੋ ਰੱਦ ਕਰੋ ਐਮਰਜੈਂਸੀ ਮੂਵੀ ਰੱਦ ਕਰੋ ਰੱਦ ਕਰੋ ਰੱਦ ਕਰੋ ਐਮਰਜੈਂਸੀ ਮੂਵੀ ਰੱਦ ਕਰੋ ਰੱਦ ਕਰੋ ਰੱਦ ਕਰੋ ਐਮਰਜੈਂਸੀ ਮੂਵੀ ਰੱਦ ਕਰੋ ਰੱਦ ਕਰੋ ਰੱਦ ਕਰੋ ਕੰਗਨਾਰ ਨਾਉ ਮੁਰਦਾਬਾਦ ਕੰਗਨਾਰ ਨਾਉ ਮੁਰਦਾਬਾਦ ਕੰਗਨਾਰ ਨਾਉ ਮੁਰਦਾਬਾਦ ਕੰਗਨਾਰ ਨਾਉ ਮੁਰਦਾਬਾਦ ਕੰਗਨਾਰ ਨਾਉ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਕੰਗਨਾਰ ਨਾਉ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਕੰਗਨਾਰ ਨਾਉ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਕੰਗਨਾਰ ਸਾਰੇ ਬਾਜੀ ਚਲੋ ਕੰਗਨਾਰ ਨਾਉ ਨੂੰ ਗ੍ਰਿਫਤਾਰ ਕਰੋ ਕੰਗਨਾਰ ਨਾਉ ਨੂੰ ਗ੍ਰਿਫਤਾਰ ਕਰੋ ਅੱਕੇਂ ਕਿ ਸਵੇਕੀ ਨੋਟ ਹਾਂਜੀ ਅਸੀਂ ਅੱਜ ਜਿਹੜਾ ਇੱਥੇ ਝੰਡਾ ਵੇਕੇ ਨਿਕਲ ਮੌਤ ਸਾਹਮਣੇ ਪ੍ਰੋਟੈਸਟ ਕੀਤਾ ਇਹ ਝੰਡਾ ਮੌਤ ਦੀ ਜਿਹੜੀ ਐਮਰਜੈਂਸੀ ਮੂਵੀ ਉਸ ਨੂੰ ਲੈ ਕੇ ਆ ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਕਲੀਆ ਮੂਵੀ ਦੀ ਗੱਲ ਤਾਂ ਬਾਅਦ ਦੀ ਹੈ ਜਿਹੜੀ ਔਰਤ ਆ ਉਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਦੇ ਇੱਕ ਨੋ ਏਅਰਪੋਰਟ ਦੇ ਵਿੱਚ ਜਦੋਂ ਉਡੀਨੇ ਸਾਥ ਕੇ ਸਖਾਇਆ ਉਹ ਸੰਤ ਪਚਾਲਾ ਦੋ ਨਦੀ ਟਿਕਨੀ ਲੈ ਕੇ ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ ਉਹ ਅੱਜ ਇਸ ਮੂਵੀ ਤੋਂ ਵੀ ਸੱਦ ਹੁੰਦੀ ਆ ਇਸ ਮੂਵੀ ਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਢੰਡਰਾ ਵਾਲਿਆਂ ਦੇ ਅੱਖਸ ਨੂੰ ਖਰਾਬ ਕੀਤਾ ਗਿਆ ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹ ਹੋਈਆਂ ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ ਡਾਇਰੈਕਟਰ ਵੀ ਆਪ ਆ ਏਕਟਰ ਵੀ ਆਪ ਆ ਸਟੋਰੀ ਮੇਕਰ ਵੀ ਆਪ ਆ ਤੇ ਪ੍ਰੋਡਿਊਸਰ ਵੀ ਆਪ ਆ ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਹੈ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹ ਇਹਦੇ ਜਿਹੜੇ ਲੋਕ ਆ ਹਮ ਖਾਲੀ ਇਹਨਾਂ ਦੇ ਇਹਨਾਂ ਨੂੰ ਬੇਨਤੀ ਨਹੀਂ ਚੇਤਾਵਨੀ ਦਿੰਨੇ ਆ ਕਿ ਸੁਦਰਜਾਨ ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਰਿਓ ਇਹ ਸਾਹਮਣੀ ਨਹੀਂ ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰ ਇੱਕ ਇਸ ਦੇ ਲਈ ਇਕੱਠੇ ਨੇ ਤੇ ਉਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ ਤੇ ਦੂਸਰੀ ਬੇਨਤੀ ਪੰਜਾਬ ਦੇ ਜਿਹੜੇ ਸਨੇਮੇ ਵਾਲੇ ਲੋਕ ਆ ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਟ ਕਰੋ ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਦੀ ਗੱਲ ਦੇ ਲਈ ਬੈਨ ਕੀਤਾ ਜਾਂ ਜਾ ਸਕਦੀਆਂ ਜਿਵੇਂ ਵਰਜੀਤ ਦੀ ਭਾਈ ਖਲੜਾ ਸਭ ਤੋਂ ਫਰਮ ਬਣੀ ਉਹਨੂੰ ਬੈਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ ਹੋਰ ਐ ਉਹਦੀਆਂ ਕਈ ਫਿਲਮਾਂ ਅਜਿਹੀਆਂ ਪੰਜਾਬ ਪ੍ਰਸਤ ਸੀ ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ ਇਹਨੂੰ ਪੰਜਾਬ ਦੇ ਵਿੱਚ ਇਹਦੇ ਟੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਇਹ ਇਹਦੇ ਜਿਹੜੇ ਕਮੇਜੇ ਆ ਉਹ ਮਾਰੇ ਹੋਣਗੇ ਸਿਨੇਮੇ ਵਾਲੇ ਜਿਹੜੇ ਲੋਕ ਆ बिजनेਸਮੈਨ ਲੋਕ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਆ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ ਇਹਨੂੰ ਬੰਨ੍ਹ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਸ੍ਰੀ ਰਾਜ ਗੱਲ ਕਰੀਏ ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਦੇ ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਕਿ ਹੈ ਵੀ ਫਿਲਮ ਨਾਲ ਆਈ ਜਾ ਬਿਲਕੁਲ ਜੀ ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ ਤੇ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਆਂ ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ ਪੀਵੀਆਰ ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹ ਇਹ ਤਾਂ ਆਪ ਵਿਰੋਧ ਕਰਨ ਪੰਜਾਬ 'ਚ ਬੰਦ ਦੀ ਮੰਗ ਕਰਦੇ ਨੇ ਪੂਰੇ ਦੇਸ਼ ਦੇ ਪੂਰੇ ਵਰਲਡ ਵਾਈਡ ਅਸੀਂ ਗੱਲ ਕਰ ਰਹੇ ਆਂ ਉਹ ਪੰਜਾਬ 'ਚ ਬੰਦ ਕਰ ਦਿੰਦੇ ਹੋ ਦੂਸਰੇ ਸੂਬਿਆਂ 'ਚ ਲੰਘਦੇ ਕਿ ਨਹੀਂ ਅਸੀਂ ਪੂਰੇ ਸਿੱਖ ਦਾ ਪੂਰੇ ਵਰਲਡ ਦੇ ਵਿੱਚ ਹੀ ਆ ਨਾ ਹਰ ਪਹਿਲੀ ਗੱਲ ਤਾਂ ਇਸ ਦਾ ਵਿਰੋਧ ਹੈ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਤੇ ਜਥੇਦਾਰ ਵੱਲੋਂ ਸਾਡੇ ਕਾਲ ਤੱਕ ਦੇ ਸਰਮੌਰ ਸੰਸਤਾ ਸਾਡੀ ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਅਲੱਗ ਹੋਣਾ ਚਾਹੀਦਾ ਥੈਂਕ ਯੂ ਮੇਰਾ ਨਾਮ ਦਰਸੇਵਕ ਸਿੰਘ ਦੋਲਾ ਵਾਰਿਸ ਪੰਜਾਬ ਜਥੇਬੰਦੀ ਗਿਦਰਵਾਹਾ ਅੱਜ ਜਿਹੜਾ ਪ੍ਰਦਰਸ਼ਨ ਅਸੀਂ ਕੀਤਾ ਜੀ ਅੱਜ ਜੋ ਕੰਗਨਾਰਨੌਂ ਦੀ ਮੂਵੀ ਹੈ ਜਿਹੜੀ 6 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਸ ਦੇ ਸਬੰਧ ਨੂੰ ਲੈ ਕੇ ਅੱਜ ਅਸੀਂ ਇੱਥੇ ਮਿੱਤਲ ਮੋਲ ਬਠਿੰਡਾ ਵਿਖੇ ਇਕੱਤਰ ਹੋਏ ਆ ਕਿ ਵੀ ਜੋ ਮੂਵੀ ਹੈ ਜਿਹੜੀ ਮੂਵੀ ਆ ਉਹ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦੇਵਾਂਗੇ ਕਿਉਂਕਿ ਇਸ ਵਿੱਚ ਸਿੱਖਾਂ ਦੇ ਅਕਸ ਨੂੰ ਕਾਫੀ ਤੋੜ-ਪੋੜ ਕੇ ਜਿਹੜਾ ਉਹ ਪੇਸ਼ ਕੀਤਾ ਗਿਆ ਸੰਤ ਬਾਬਾ ਜਰਨੈਲ ਸਿੰਘ ਜੀ ਜੋ ਪਿੰਡਰਾਂ ਵਾਲੇ ਆ ਉਹਨਾਂ ਦੇ ਅਕਸ ਨੂੰ ਵੀ ਜਿਹੜਾ ਇਸ ਵਿੱਚ ਮਾੜਾ ਦਿਖਾਇਆ ਗਿਆ ਸੋ ਇਸ ਦੀ ਅਸੀਂ ਸਖਤ ਨਿੰਦਾ ਕਰਦੇ ਆ ਸੋ ਉਹਨੂੰ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਸਾਡੀ ਨਵੰਬਰ ਦੇ ਵਿੱਚ ਇੱਕ ਕਰਤਾਰ ਸਿੰਘ ਸਰਾਭਾ ਤੇ ਪੰਜਾਬ 95 ਜੋ ਜਸਰਨ ਸਿੰਘ ਖਾਲੜਾ ਤੇ ਮੂਵੀ ਹੈ ਜਿਹੜੀ ਉਹ ਬਣੀ ਸੀਗੀ ਤਾਂ ਉਸ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਸੈਂਸਰ ਬੋਰਡ ਵੱਲੋਂ ਤਾਂ ਅੱਜ ਸਿੱਖਾਂ ਨੂੰ ਸਿੱਖਾਂ ਦੇ ਦਿਲਾਂ ਨੂੰ ਬਲੂੰਦਰਾ ਜਾ ਰਿਹਾ ਉਹਨਾਂ ਨੂੰ ਪਟਕਾਉਣ ਦੇ ਲਈ ਹਿੰਦੂ ਭਾਈਚਾਰੇ ਨੂੰ ਤੇ ਸਿੱਖਾਂ ਨੂੰ ਪਟਕਾਉਣ ਦੇ ਲਈ ਇਹ ਮੂਵੀ ਹੈ ਜਿਹੜੀ ਹੋ ਰਿਲੀਜ਼ ਕੀਤੀ ਜਾ ਰਹੀ ਹੈ ਕਿ ਕੀ ਅੱਜ ਸੈਂਸਰ ਕਿੱਥੇ ਸੁੱਕਾ ਪਿਆ ਸੈਂਸਰ ਬੋਰਡ ਕਿ ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਕਿ ਇਹ ਜਿਹੜੀ ਮੂਵੀ ਹੈ ਉਹ ਗਲਤ ਹੈ ਜੋ ਅੱਜ ਇਹ ਰਿਲੀਜ਼ ਹੋਣ ਜਾ ਰਹੀ ਹੈ ਤਾਂ ਸਾਡੀ ਜਦੋਂ ਮੂਵੀ ਹੋਰ ਜਿਹੜੀਆਂ ਇਹ ਮੂਵੀਆਂ ਸਾਡੀਆਂ ਜਿਹੜਾ ਸਾਡੇ ਇਤਿਹਾਸ ਨੂੰ ਦਰਸਾਉਂਦੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਜ਼ਾਦੀ ਘੁਲਾਟਿਆ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਕਿਸ ਤਰ੍ਹਾਂ ਯੋਗਦਾਨ ਪਾਇਆ ਕਿਉਂਕਿ ਆਜ਼ਾਦੀ ਆ ਜਿਹੜੀ ਉਹਨਾਂ ਤੋਂ ਚੜ੍ਹਦੀ ਜਵਾਨੀ ਤੋਂ ਉਹਨਾਂ ਤੋਂ ਜਿਹੜੀ ਸਟਾਰਟ ਹੋਈ ਸੀਗੀ ਸੋ ਅੱਜ ਆਪਾਂ ਆਜ਼ਾਦ ਆ ਤਾਂ ਫਿਰ ਉਹਨਾਂ ਦੇ ਇਹੀ ਕਿਰਦਾਰ ਨੂੰ ਕਿਉਂ ਨਹੀਂ ਪੇਸ਼ ਕੀਤਾ ਜਾਂਦੇ ਰਿਹਾ ਜਿਹੜਾ ਹੈਗਾ ਸੈਂਸਰ ਬੋਰਡ ਦੇ ਵੱਲੋਂ ਜੇ ਸਰਕਾਰ ਤੋਂ ਪੇਨਾ ਲੈਂਦੀ ਆ ਲੱਗਦੀ ਆ ਕਿ ਕੀ ਕਰਦੀ ਆ ਤਾਂ ਪ੍ਰਤੀਕਿਰਿਆ ਸਾਡੀ ਇਹ ਹੋਵੇਗੀ ਫਿਰ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਦਾ ਵਿਰੋਧ ਕਰਾਂਗੇ ਤੇ ਜੇ ਕੋਈ ਨੁਕਸਾਨ ਹੁੰਦਾ ਤਾਂ ਉਸ ਦਾ ਜਿਹੜਾ ਹੈਗਾ ਜਵਾਬ ਦੇ ਆ ਜਾਂ ਉਹ ਪ੍ਰਸ਼ਾਸਨ ਹੋਏਗਾ ਪੰਜਾਬ ਚ ਜੇ ਬੰਦ ਕਰਦੇ ਤੇ ਦੂਸਰੇ ਸੂਬਿਆਂ ਤੇ ਲਾਉਂਦੇ ਤੇ ਕੀ ਹੋਊ ਅਸੀਂ ਦੂਜੇ ਸੂਬਿਆਂ ਦੇ ਵਿੱਚ ਵੀ ਅਸੀਂ ਸਾਡੇ ਜਿਹੜੇ ਸਿੰਘ ਹੈਗੇ ਉਹਨਾਂ ਨੂੰ ਕਮਾਂਗੇ ਕਿ ਵੀ ਇਸ ਦਾ ਵਿਰੋਧ ਕਰੋ ਕਿਉਂਕਿ ਇਸ ਦੇ ਵਿੱਚ ਜਿਹੜਾ ਹੈਗਾ ਸਿੱਖਾਂ ਨੂੰ ਕਾਫੀ ਗਲਤ ਤਰੀਕੇ ਨਾਲ ਦਿਖਾਇਆ ਗਿਆ ਤੇ ਸਾਨੂੰ ਆਪਸ ਦੇ ਵਿੱਚ ਲੜਾਉਣ ਦੇ ਲਈ ਜਿਹੜੀਆਂ ਸਰਕਾਰਾਂ ਜਦੋਂ ਉਹ ਨਪੋਲੀਅਨ ਬੁਨਾਵਾਤ ਕਹਿੰਦਾ ਸੀ ਨਾ ਜਦੋਂ ਕਹਿੰਦੇ ਲੋਕ ਆਪਦੇ ਹਿੱਤਾਂ ਦੀ ਗੱਲ ਕਰਨ ਲੱਗਿਆਂ ਤਾਂ ਉਹਨਾਂ ਨੂੰ ਧਰਮ ਦੇ ਵਿੱਚ उलझा ਦੇ ਤੇ ਲੋਕ ਆਪਣੇ ਹਿੱਤਾਂ ਨੂੰ ਜਿਹੜਾ ਭੁੱਲ ਜਾਣਗੇ ਤੇ ਧਰਮ ਦੇ ਝਗੜਿਆਂ ਦੇ ਵਿੱਚ ਜਿਹੜੇ ਉਹ ਰੁੱਝ ਜਾਣਗੇ ਅਕੀ ਕਹਿਣਾ ਚਾਹੁੰਦੇ ਹਾਂ ਸੰਗਰਾਰ ਨੌ ਸਾਲ ਤੋਂ ਜਿੰਨੇ ਸਮੇਂ ਤੋਂ ਦੇਸ਼ ਦੇ ਨਾਤੇ ਖਾਸ ਕਰਕੇ ਕਿਸਾਨਾਂ ਦੇ ਤੇ ਘੱਟ ਗਿਣਤੀਆਂ ਦੇ ਲੋਕਾਂ ਦੇ ਬਤਨ ਨਵਰ ਖਿਲਾਰੇ ਅੱਛਾ ਸਾਡੀ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਦਿੱਲੀ ਸਭਾਰਤੀ ਜਨਤਾ ਪਾਰਟੀ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਅੱਛਾ ਇਹ ਅਕ ਲਾਉਣੇ ਬੜੀ ਸ਼ੌਕੀ ਹੈ ਭਜਾਉਣੇ ਬੜੀ ਔਖੀ ਹੈ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀ ਜਿਸ ਨੇ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਹਨ ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ ਕਿਉਂ ਪੰਜਾਬ ਦੇ ਪੰਜਾਬੀ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਹੰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਰਸਤੇ ਤੇ ਤੁਰੀ ਹੈ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ ਹੈ ਕਿ ਦੇਸ਼ ਜਿਹੜਾ 140 ਕਰੋੜ ਲੋਕਾਂ ਦਾ ਦੇਸ਼ ਹੈ ਇਹ ਸਮਾਜਿਕ ਇੱਕ ਸੁਰਤਾ ਨਾ ਕਿਸੇ ਜ਼ਰੂਰਤ ਨਾ ਕਿਸੇ ਰੂਹ ਉਫਲਾਨਾ ਚੱਲ ਸਕਦਾ ਹੈ ਫਿਰਕਿਆਂ ਦੇ ਵਿੱਚ ਜਿਹੜੀ ਮਰਕਸਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ ਉਹ ਅਗਨਾ ਖੇਡਦੇ ਆ ਅਗ ਕਿਸੇ ਦੀ ਮਿੱਤਰ ਨਹੀਂ ਹੁੰਦੀ ਲਾਉਣੀ ਸ਼ੌਕੀਆ ਭਜਾਉਣੀ ਆ ਧੰਨ ਜੇ ਫਿਲਮ ਲਾਉਂਦੇ ਨੇ ਤੱਕੇ ਨਾਲ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਲਾਕੀ ਨਹੀਂ ਚਾਹੀਦੀ ਕਿ ਲਾਉਣੀ ਆ ਕਿ ਲੱਗੀ ਸੀ ਉਹਦਾ ਜੋ ਸਰਵੇ ਹੋਏਗਾ हम का भी अपील करेंगे भी प्रमाण दे चलिए बिल्कुल धक्का नहीं दे रही डॉक्टर साहब वो देखते होना ही दे देंगे हम अपील करेंगे कि ये मेरी पत्निया का रिलेशन नहीं देंगे देश का अर्थ पुराने चले पंजाब से विदेश का अर्थ है टाइम ठीक है देखनी